ਵਾਹਿਗੁਰੂ ਜੀਓ। Jassi di hatti, ਬੱਸ ਸਟੈਂਡ ਮੋਰਿੰਡਾ। ਸਭ ਤੋਂ ਪਹਿਲਾਂ ਪਿਆਰੀ ਪਿਆਰੀ ਭੈਣਾਂ ਨੂੰ ਸਤਿ ਸ੍ਰੀ ਅਕਾਲ। ਇਹ ਸੂਟ ਉਹ ਭੈਣਾਂ ਵਾਸਤੇ ਆ ਜਿਨ੍ਹਾਂ ਦੇ ਘਰੇ ਮੈਰਿਜ ਆਉਣ ਵਾਲੀ ਆ, ਫੰਕਸ਼ਨ ਆਉਣ ਵਾਲੇ ਆ, ਪਾਰਟੀਆਂ ਚੱਲਣ ਵਾਲੀਆਂ। ਜੱਸੀ ਵੀਰ ਨੇ ਬ੍ਰਾਈਡਲ ਸੂਟਾਂ ਦੀ ਤਿਆਰੀ ਕਰ ਲਈ। ਕਮ ਸੇ ਕਮ ਅੱਜ 70 ਡਿਜ਼ਾਈਨ ਆਏ ਆ ਮੇਰੀ ਦੁਕਾਨ ਤੇ ਨਵੇਂ। ਜਿਹੜੇ ਸਿਲੈਕਟਡ ਡਿਜ਼ਾਈਨ ਆ, ਸਿਰਫ ਭੈਣਾਂ ਦੀ ਨਜ਼ਰ ਉਹੀ ਕਰਾ ਰਿਹਾ ਮੈਂ। ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। ਆਹ ਦੇਖੋ, ਜੋ ਸੂਟ ਤਿਆਰ ਹੋਇਆ ਹੋਇਆ ਮਾਡਲ ਦੇ, ਉਹੀ ਸੇਮ ਟੂ ਸੇਮ ਤਿਆਰ ਕਰਵਾਇਆ ਜੀ। ਜੈਪੁਰੀ ਲੁੱਕ ਦਿੱਤੀ ਹੈ ਜੀ। ਫੁੱਲ ਪਿਓਰ ਦਾ ਸੂਟ ਹੈ ਜੀ। ਚੁੰਨੀ ਓਰੀਜਨਲ ਚਨੌਨ ਦੀ ਹੈ ਜੀ। ਕੈਨੇਡਾ ਵਾਲੀ ਟੱਚ ਦਿੱਤੀ ਹੋਈ ਆ। ਬਿਲਕੁਲ ਸਿੰਪਲ ਸੋਬਰ ਚੁੰਨੀ ਹੈ ਚਨੌਨ ਦੀ। ਆਹ ਸੂਟ ਆ ਜੀ। ਆਹ ਪੱਲਾ ਦੇਖੋ ਕਿੰਨਾ ਸ਼ਾਨਦਾਰ ਆ। ਸਿਫਤਾਂ ਵਾਸਤੇ ਸ਼ਬਦ ਹੀ ਨਹੀਂ ਹੈਗੇ ਜੀ। ਵੀਡੀਓ ਸ਼ੇਅਰ ਕਰੀ ਚੱਲੋ। ਦੇਖੋ ਗਲ ਤਿਆਰ ਹੋਇਆ ਹੋਇਆ। ਕੋਈ ਬਾਹਲਾ ਗੋਲਡ ਪਹਿਨਣ ਦੀ ਲੋੜ ਨਹੀਂ, ਸੂਟ ਹੀ ਸੋਨੇ ਵਰਗਾ। Jassi di hatti, ਬੱਸ ਸਟੈਂਡ ਮੋਰਿੰਡਾ। ਚਾਰ ਕਲਰ ਦਾ ਸੈੱਟ ਹੈ ਜੀ। ਬਾਜ਼ਾਰ 'ਚ 4500 ਰੁਪਏ ਕੀਮਤ ਹੈ ਜੀ ਇਹਦੀ, ਪਰ ਜੱਸੀ ਵੀਰ ਤੋਂ ਮਿਲੂਗਾ 2860 ਰੁਪਏ ਦਾ। ਵੀਡੀਓ ਸ਼ੇਅਰ ਕਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। 2860 ਰੁਪਏ ਦਾ। ਇੰਨਾ ਸੋਹਣਾ ਸੂਟ ਹੈ ਨਾ, ਚਾਹੇ ਇੱਕ ਤੋਲੇ ਦੇ ਪੈਸੇ 70,000 ਲੈ ਲਈਏ, ਪਰ ਮਿਲਣਾ ਨਹੀਂ ਹੈਗਾ। ਮਿਲਣਾ ਹੈਗਾ ਸਿਰਫ 2860 ਰੁਪਏ ਦਾ। ਪਾਰਟੀਆਂ ਦੀ ਜਾਨ ਆ, ਭੈਣਾਂ ਦੀ ਸ਼ਾਨ ਹੈ, ਸਰਦਾਰਨੀਆਂ ਦੀ ਜਾਨ ਹੈ। ਇੰਨਾ ਸੋਹਣਾ ਸੂਟ ਤਾਂ ਕਦੀ ਮਿਲਣਾ ਹੀ ਨਹੀਂ ਹੈ। ਆਹ ਭੈਣ ਖੜ੍ਹੀ ਆ, ਕਹਿੰਦੀ, "ਵੀਰੇ, ਮੇਰੇ ਵਾਸਤੇ ਵੀ ਇੱਕ ਸੂਟ ਰੱਖ ਦੇ।" ਚਾਰ ਕਲਰ ਆ ਜੀ। ਆਹ ਪਿਸਤਾ ਕਲਰ ਆ ਜੀ, ਬੇਬੀ ਪਿੰਕ ਤੋਂ ਥੋੜ੍ਹਾ ਜਿਹਾ ਡਾਰਕ ਆ ਜੀ। ਆਹ ਸੀ ਗ੍ਰੀਨ ਆ ਜੀ। ਚਾਰੇ ਕਲਰ ਹੀ ਬੜੇ ਸੁੰਦਰ ਆ। ਪੇਜ ਨੂੰ ਲਾਈਕ ਅਤੇ ਸ਼ੇਅਰ ਕਰੀ ਚੱਲੋ। Jassi di hatti, ਬੱਸ ਸਟੈਂਡ ਮੋਰਿੰਡਾ। ਇੱਕ ਸੂਟ ਬਾਜ਼ਾਰ 4500 ਦਾ, ਜੱਸੀ ਵੀਰ ਕੋਲ 2860 ਰੁਪਏ ਦਾ। Jassi di hatti, ਬੱਸ ਸਟੈਂਡ ਮੋਰਿੰਡਾ। ਪਿਓਰ ਚਨੌਨ ਦੀ ਚੁੰਨੀ ਆ, ਸਾਰਾ ਹੈਂਡ ਵਰਕ ਹੋਇਆ ਹੋਇਆ, ਜੈਪੁਰੀ ਲੁੱਕ ਦਿੱਤੀ ਹੋਈ ਆ। ਸੂਟ ਦੀਆਂ ਫਰਮਾਇਸ਼ਾਂ ਹੀ ਚੱਲਣੀਆਂ ਹੁਣ ਇਹਦੀਆਂ। ਦੇਖੋ ਵੀਰ, ਭੈਣਾਂ ਦੀ ਹੁਣ ਇੱਕ ਕਾਲ ਆਉਣੀ ਸ਼ੁਰੂ ਹੋ ਜਾਣੀ ਆ। ਕੋਈ ਕੈਨੇਡਾ ਤੋਂ ਕਾਲ ਆਉਣੀ ਆ, ਕੋਈ ਇਟਲੀ ਤੋਂ ਆਉਣੀ ਆ, ਕੋਈ ਆਸਟ੍ਰੇਲੀਆ ਤੋਂ ਆਉਣੀ ਆ। ਜੱਸੀ ਵੀਰੇ, ਸਾਡੇ ਵਾਸਤੇ ਸੂਟ ਰੱਖ ਲਓ। Jassi di hatti, ਬੱਸ ਸਟੈਂਡ ਮੋਰਿੰਡਾ। ਕਰੀ ਚਲੋ ਵੀਡੀਓ ਸ਼ੇਅਰ ਤੇ ਪੇਜ ਨੂੰ ਲਾਈਕ। Jassi di hatti, ਬੱਸ ਸਟੈਂਡ ਮੋਰਿੰਡਾ ਜੀ।